ਮਿਊਜ਼ਿਕ ਇੰਡਸਟਰੀ ਲਈ ਸਮਾਂ ਬੜਾ ਬੜਾ ਹੀ ਭਾਰੀ ਚੱਲ ਰਿਹਾ ਜਸਵਿੰਦਰ ਭੱਲਾ ਜੀ ਬੜੇ ਲੀਜੈਂਡ ਆਰਟਿਸਟ ਸੀਗੇ ਉਹ ਪਹਿਲਾਂ ਚਲੇ ਗਏ ਇਸ ਦੁਨੀਆ ਤੋਂ ਤੇ ਉਸ ਤੋਂ ਬਾਅਦ ਫਿਰ ਚਰਨਜੀਤ ਦੁੱਜਾ ਸਾਹਿਬ ਜਿਹੜੇ ਜਿਨ੍ਹਾਂ ਨੂੰ ਸੰਗੀਤ ਸਮਰਾਟ ਦਾ ਮਕਾਮ ਦਿੱਤਾ ਗਿਆ ਇੰਡਸਟਰੀ ਨੇ ਤੇ ਫਿਰ ਉਸ ਤੋਂ ਬਾਅਦ ਰਾਜਵੀਰ ਜਨਦਾ ਬਹੁਤ ਹੀ ਦੁਖਦਾਇਕ ਅਚਨਚੇਤ ਜਿਹੜਾ ਐਕਸੀਡੈਂਟ ਦਾ ਸ਼ਿਕਾਰ ਹੋ ਗਿਆ ਕੱਲ ਹੀ ਉਹਦੇ ਅੰਤਮ ਅਰਦਾਸ ਸੀ ਕੱਲ ਭੋਗ ਸੀ ਤੇ ਇਹਨਾਂ ਬਿਟਵੀ ਨਹੀਂ ਪਹਿਲਾਂ ਖਾਨ ਸਾਹਿਬ ਦੇ ਮਾਤਾ ਜੀ ਇੰਤਕਾਲ ਫਰਮਾ ਗਏ ਤੇ ਉਹਨਾਂ ਨੂੰ ਹਲੇ ਕੁਝ ਸਮਾਂ ਹੀ ਹਲੇ ਸਮਾਂ ਵੀ ਕਹਿ ਸਕਦੇ ਹਲੇ ਤੇ ਹੰਝੂ ਸੁੱਕੇ ਵੀ ਨਹੀਂ ਸੀਗੇ ਹਲੇ ਤਾਂ ਉਹ ਦਰਦ ਜਿਹੜਾ ਮਾਂ ਦਾ ਦਰਦ ਤਾਂ ਵੈਸੇ ਸਦੀਆਂ ਸਦੀਆਂ ਨਹੀਂ ਬੱਚਿਆਂ ਨੂੰ ਭੁੱਲਦਾ ਪਰ ਇਹ ਤਾਂ ਬਹੁਤ ਹੀ ਜ਼ਿਆਦਾ ਮਤਲਬ ਇੱਕ ਵਧੀਕੀ ਜਿਹੜੀ ਕਹਿ ਸਕਦੇ ਹਾਂ ਹੋ ਗਈ ਆ ਕਿ 13 14 ਦਿਨਾਂ ਬਾਅਦ ਹੀ ਉਹਦੇ ਜਿਹੜਾ ਇੱਕ ਹੋਰ ਸਹਾਰਾ ਸੀ ਬੱਚਿਆਂ ਦਾ ਕਿਉਂਕਿ ਪਿਓ ਵੀ ਬਹੁਤ ਵੱਡਾ ਸਹਾਰਾ ਜਿੱਥੇ ਮਾਂ ਜੰਨਤ ਦਾ ਮਕਾਮ ਰੱਖਦੀ ਹੈ ਤੇ ਪਿਓ ਜੰਨਤ ਦਾ ਦਰਵਾਜ਼ਾ ਕਿਹਾ ਗਿਆ ਇਸਲਾਮ ਦੇ ਵਿੱਚ ਤੇ ਉਹ ਦਰਵਾਜ਼ਾ ਵੀ ਚਲਾ ਗਿਆ ਬਹੁਤ ਹੀ ਇਸ ਪਰਿਵਾਰ ਲਈ ਅ ਇਮਰਾਨ ਹੋਣਾ ਲਈ ਤੇ ਮੁਸ਼ਤਾਕ ਲਈ ਉਹਦੀ ਉਹਦੀ ਸਿਸਟਰ ਲਈ ਪੈਣ ਲਈ ਇੱਕ ਦੁਖਦਾਇਕ ਸਮਾਂ ਬੜਾ ਹੀ ਇਹਨੂੰ ਚੱਲਣਾ ਆਪਣੇ ਆਪ ਦੇ ਵਿੱਚ ਇੱਕ ਮੁਸ਼ਕਲ ਤੋਂ ਮੁਸ਼ਕਲ ਘੜੀ ਆ ਇਹ ਅੱਲਾ ਨਾ ਕਿਸੇ ਤੇ ਐਸੀ ਘੜੀ ਲੈ ਕੇ ਆਵੇ ਕਿਉਂਕਿ ਮਾਪੇ ਬਹੁਤ ਵੱਡਾ ਸਹਾਰਾ ਹੁੰਦੇ ਨੇ ਤੇ ਇੱਕ ਬਹੁਤ ਵੱਡਾ ਜ਼ਿੰਦਗੀ ਦੇ ਵਿੱਚ ਯੋਗਦਾਨ ਹੁੰਦਾ ਮਾਪਿਆਂ ਦਾ ਇਕੱਲਾ ਮਾਪੇ ਪੈਦਾ ਹੀ ਨਹੀਂ ਕਰਦੇ ਉਹਦੇ ਉਡਾਰ ਹੋਣ ਤੱਕ ਉਹਨੂੰ ਸੰਭਾਲਦੇ ਨੇ ਉਹਦੀ ਪਰਵਰਿਸ਼ ਕਰਦੇ ਨੇ ਪਾਲਣ ਪੋਸ਼ਣ ਕਰਦੇ ਨੇ ਬੱਚੇ ਦਾ ਤੇ ਫਿਰ ਉਹ ਉਮੀਦਾਂ ਲੈਂਦੇ ਨੇ ਕਿ ਸਾਡਾ ਬੱਚਾ ਹਣ ਕੁਝ ਕਰਨ ਜੋਗਾ ਹੋ ਗਿਆ ਤੇ ਅਸੀਂ ਅਸੀਂ ਪਹਿਲਾਂ ਇਹਨੂੰ ਸਹਾਰਾ ਦਿੰਦੇ ਸੀ ਤੇ ਹੁਣ ਇਹਨਾਂ ਨੂੰ ਸਹਾਰਾ ਦਊਗਾ कि ਜਦੋਂ ਉਹਨਾਂ ਦਾ ਉਹ ਮਜ਼ਾ ਲੈਣ ਦਾ ਵਕਤ ਸੀਗਾ ਕਿਉਂਕਿ ਅੱਜ ਖਾਨ ਸਾਹਿਬ ਦਾ ਮਾਸ਼ਾਅੱਲਾ ਨਾਮ ਹੈ ਇੰਡਸਟਰੀ ਦੇ ਵਿੱਚ ਇੱਕ ਚੰਗਾ ਗਵਈਆ ਤੇ ਅੱਜ ਉਹਨਾਂ ਦਾ ਉਹ ਨਜ਼ਾਰੇ ਲੈਣ ਦਾ ਵਕਤ ਸੀ ਤੇ ਉਹ ਦੁਨੀਆ ਤੋਂ ਰੁਖਸਤ ਹੋ ਗਏ ਅ ਅੱਲਾਹ ਨੂੰ ਜੰਨਤੇ ਵਿੱਚ ਹਾਲਤ ਵਾਲਾ ਮਕਾਮ ਅਤਾ ਕਰੇ ਔਰ ਅੱਲਾਹ ਪਾਕ ਉਹਨਾਂ ਦੇ ਸਗੀਰਾ ਕਬੀਰਾ ਗੁਨਾਹਾਂ ਨੂੰ ਮਾਫ ਕਰੇ ਆਮੀਨ ਔਰ ਇਸ ਪਰਿਵਾਰ ਨੂੰ ਸਬਰ ਜਮੀਲ ਅਤਾ ਕਰੇ ਇਹਨਾਂ ਨੂੰ ਸਬਰ ਔਰ ਪਾਣਾ ਮੰਨਣ ਦਾ ਜਿਹੜਾ ਵੱਲ ਦਵੇ ਅੱਲਾ ਪਾਕ ਅੱਗੇ ਇਹੀ ਦੁਆ ਔਰ ਐਸਾ ਵਕਤ ਕਦੇ ਕਿਸੇ ਤੇ ਨਾ ਆਵੇ ਅਸੀਂ ਕੱਲ ਵੀ ਦੇਖਿਆ ਉਥੇ ਇੰਡਸਟਰੀ ਦਾ ਹਰ ਬੰਦਾ ਆ ਰਾਜਵੀਰ ਜਵੰਦਾ ਨੂੰ ਜਿਹੜਾ ਰੋ ਰਿਹਾ ਸੀਗਾ ਹਰ ਇੱਕ ਦੇ ਹੰਝੂ ਜਿਹੜੇ ਸੀਗੇ ਹਰ ਇੱਕ ਦੀਆਂ ਅੱਖਾਂ ਨਮ ਸੀਗੀਆਂ ਤੇ ਅੱਜ ਉਹੀ ਮਾਹੌਲ ਇੱਥੇ ਸੀ ਇੱਥੇ ਵੀ ਬਹੁਤ ਸਾਰੇ ਸਾਰੇ ਕਲਾਕਾਰਾਂ ਨੇ ਚਾਹੇ ਉਹ ਜੀ ਖਾਨ ਹੈ ਮਾਸ਼ਾ ਅੱਲੀਆ ਚਾਹੇ ਉਹ ਕਮਲ ਖਾਨ ਹੈ ਜਾਂ ਉਹਨਾਂ ਦੇ ਸਾਥੀ ਹੈ ਅਸੀਂ ਜਬੂਟਾ ਮੁਹੰਮਦ ਖਾਨ ਸਾਹਿਬ ਫਿਰੋਜ਼ ਖਾਨ ਤੇ ਸਾਰਿਆਂ ਨੇ ਇਸ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਔਰ ਇੱਕ ਵਲੰਟੀਅਰ ਤੌਰ ਤੇ ਅੱਜ ਇੱਥੇ ਇਸ ਸ਼ੋਕ ਸਭਾ ਦੇ ਵਿੱਚ ਕੰਮ ਕੀਤਾ ਔਰ ਇਸੇ ਤਰ੍ਹਾਂ ਜਿਹੜੀ ਏਕਤਾ ਅਖੰਡਤਾ ਬਣੀ ਰਹਿਣੀ ਚਾਹੀਦੀ ਹੈ ਸਾਰੇ ਕਲਾਕਾਰਾਂ ਚ ਬਹੁਤ ਧੰਨਵਾਦ